ਤੁਹਾਨੂੰ ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰੋਜ਼ਪੁਰ ਦੇ ਲਾਗੇ ਬਹੀਬ ਕੇ ਦੇ ਨਾਲ ਬਿਲਕੁਲ ਲੱਗਦਾ ਹੋਇਆ ਦਰਿਆ ਜੋ ਕਿ ਟੁੱਟਣ ਦੀ ਕਗਾਰ ਦੇ ਵਿੱਚ ਹੈਗਾ। ਤੁਹਾਡਾ ਇੱਕ ਇੱਕ ਸ਼ੇਅਰ ਉਹਨਾਂ ਲੋਕਾਂ ਤੱਕ ਵੀਡੀਓ ਲੈ ਕੇ ਜਾਊਗਾ ਜਿਹੜੇ ਹਮਦਰਦੀ ਰੱਖਦੇ ਆ ਪੰਜਾਬ ਨੂੰ ਬਚਾਉਣ ਦੇ ਲਈ। ਦੋਸਤੋ, ਇੱਥੇ ਬਹੁਤ ਜ਼ਿਆਦਾ ਜ਼ਰੂਰਤ ਆ, ਖਾਸ ਕਰਕੇ ਮਿੱਟੀ ਦੀ, ਤੋੜਿਆਂ ਦੀ, ਵੱਧ ਤੋਂ ਵੱਧ ਲੈ ਕੇ ਆਓ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘੁੰਮਣ ਘੇਰੀਆਂ ਪੈ ਰਹੀਆਂ ਨੇ ਇਸ ਦਰਿਆ ਦੇ ਵਿੱਚ ਬਿਲਕੁਲ ਨਾਲ, ਤੇ ਸੰਗਤਾਂ ਜਿਹੜੀਆਂ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਪਿਛਲੇ ਤਕਰੀਬਨ 10 ਦਿਨਾਂ ਤੋਂ ਮੱਥਾ ਮਾਰਦੀਆਂ ਪਈਆਂ ਨੇ। ਤੁਸੀਂ ਦੇਖ ਸਕਦੇ ਹੋ ਤੋੜੇ ਭਰ ਭਰ ਕੇ, ਤੇ ਤਕਰੀਬਨ 2000 ਦੇ ਕਰੀਬ ਸੰਗਤ ਜਿਹੜੀ ਆ ਹਰ ਰੋਜ਼ ਆ ਕੇ ਇੱਥੇ ਮਿਹਨਤ ਕਰਦੀ ਆ ਤੋੜੇ ਭਰ ਭਰ ਕੇ। ਤਕਰੀਬਨ 150-150, 200-200 ਤੋੜਾ ਇਕੱਠਾ ਜਿਹੜਾ ਪਲੰਦੇ ਦੇ ਵਿੱਚ ਬੰਨ੍ਹ ਕੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਸੱਟਿਆ ਜਾਂਦਾ, ਤਾਂ ਪਤਾ ਨਹੀਂ ਲੱਗਦਾ ਵੀ ਜਾ ਕਿੱਥੇ ਰਿਹਾ। ਹੁਣ ਜਾ ਕੇ ਥੋੜ੍ਹੀ ਥੋੜ੍ਹੀ ਜਿਹੀ ਠੱਲ ਪੈਣੀ ਹੈ, ਉਹ ਸ਼ੁਰੂ ਹੋਈ ਆ। ਆ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਪਲੰਦੇ ਦੇ ਵਿੱਚ ਇਕੱਠੀਆਂ 150, 200 ਗੱਠਾਂ ਬੰਨ੍ਹ ਕੇ ਜਿਹੜੀਆਂ ਆ ਉਹ ਥੱਲੇ ਸੁੱਟੀਆਂ ਜਾਂਦੀਆਂ। ਵਾਹਿਗੁਰੂ। ਇੱਕ ਮਿੰਟ ਜੀ, ਇੱਕ ਮਿੰਟ। ਆ ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਿੰਘ ਸਾਹਿਬ ਜੀ ਮਲੇਰਕੋਟਲੇ ਤੋਂ ਆਏ ਆ, ਮਲੇਰਕੋਟਲੇ ਤੋਂ 5000 ਤੋੜਾ ਲੈ ਕੇ ਆਏ ਨੇ। ਆਪ ਕੱਲ ਆਪਣੀ ਵੀਡੀਓ ਦੇਖੀ ਸੀ ਇਹਨਾਂ ਨੇ, 5000 ਤੋੜਾ ਮਲੇਰਕੋਟਲੇ ਤੋਂ ਲੈ ਕੇ ਆਏ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਆਪ ਜੀ ਨੇ ਸੇਵਾ ਨਿਭਾਈ ਹੈ ਤੇ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਸਾਹਿਬ ਆਪ ਸੰਗਤ ਦੀ ਸੇਵਾ ਲੈਂਦੇ ਰਹਿਣ। ਆ ਤੁਸੀਂ ਦੇਖ ਸਕਦੇ ਹੋ ਸੰਗਤ ਜੀ ਜਿਸ ਤਰ੍ਹਾਂ ਤੋੜੇ ਲੈ ਕੇ ਆਂਦੇ ਆ ਸਿੰਘ ਸਾਹਿਬ ਨੇ। 5000 ਤੋੜਾ ਜਿਹੜਾ ਆ ਕੱਲ ਆਪਣੀ ਵੀਡੀਓ ਦੇਖ ਕੇ ਲੈ ਕੇ ਆਏ ਆ। ਇਸ ਤਰ੍ਹਾਂ ਤੋੜੇ ਭਰ ਭਰ ਕੇ ਜਿਹੜੇ ਆ ਹੁਣ ਇੱਥੇ ਸੱਟੇ ਜਾਣਗੇ। ਕਾਫੀ ਜੱਦੋ-ਜਹਿਦ ਲੱਗੀ ਹੋਈ ਆ ਕਿ ਜੇਕਰ ਇਹ ਵਾਲਾ ਬੰਨ ਟੁੱਟਦਾ ਤੇ ਫਿਰੋਜ਼ਪੁਰ ਦੇ ਸਾਰੇ ਪਿੰਡ ਜਿਹੜੇ ਆ ਉਹ ਪਾਣੀ ਦੀ ਲਪੇਟ 'ਚ ਆ ਜਾਣਗੇ। ਤਕਰੀਬਨ 10-10 ਫੁੱਟ ਜਿਹੜਾ ਪਾਣੀ ਹੈ ਉਹ ਚੜ੍ਹ ਸਕਦਾ ਹੈ। ਆਪ ਸੰਗਤ ਨੂੰ ਬੇਨਤੀ ਹੈ ਜਿਹੜੇ ਵੀਡੀਓ ਦੇਖ ਰਹੇ ਨਾਲ ਦੀ ਨਾਲ ਸ਼ੇਅਰ ਕਰੀ ਜਾਓ, ਖਾਸ ਕਰਕੇ ਜਿਹੜੇ ਫਿਰੋਜ਼ਪੁਰ ਸ਼ਹਿਰ ਕੈਂਟ ਦੇ ਜਿਹੜੇ ਲੋਕ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਫਿਰੋਜ਼ਪੁਰ ਇਕੱਲੇ ਕਿਸਾਨਾਂ ਦਾ ਨਹੀਂ ਹੈ, ਪਿੰਡਾਂ ਵਾਲਿਆਂ ਦਾ ਨਹੀਂ ਹੈ, ਤੁਹਾਡਾ ਵੀ ਹੈ। ਸਾਰੇ ਆ ਕੇ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਮੁਸੀਬਤ ਤੋਂ ਬਚ ਸਕੀਏ। ਤੁਸੀਂ ਦੇਖ ਸਕਦੇ ਹੋ ਕਿੰਨੀ ਤਗੜੀ ਰਫ਼ਤਾਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਜਾ ਰਿਹਾ, ਘੁੰਮਣ ਘੇਰੀਆਂ ਪੈ ਰਹੀਆਂ ਆ। ਤੇ ਆਪ ਜੀ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਇੱਥੇ ਆਓ, ਸਾਥ ਦਿਓ ਤਾਂ ਕਿ ਫਿਰੋਜ਼ਪੁਰ ਦੇ ਇਲਾਕੇ ਨੂੰ ਬਚਾਇਆ ਜਾ ਸਕੇ। ਵਾਹਿਗੁਰੂ ਵਾਹਿਗੁਰੂ। ਆ ਦੇਖੋ ਦੋਸਤੋ, ਹੁਣ ਜਿਹੜੀ ਗੱਠ ਆ 150 ਤੋੜਾ ਇੱਕ ਇੱਕ ਪਲੰਦੇ ਦੇ ਵਿੱਚ ਬੰਨਿਆ ਜਾਂਦਾ ਆ ਤੇ ਉਹ ਇਸ ਥਾਂ ਤੋਂ ਰੇੜ੍ਹ ਦਿੱਤਾ ਜਾਂਦਾ। ਦਿਖਾਉਣਾ ਜੀ ਆਪ ਜੀ ਨੂੰ ਕਿਸ ਤਰ੍ਹਾਂ ਸੇਵਾਵਾਂ ਜਿਹੜੀਆਂ ਆ ਚੱਲ ਰਹੀਆਂ।
ਭਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ? ਆ ਤੁਸੀਂ ਦੇਖ ਰਹੇ ਹੋ ਜੀ, ਹੁਣ ਇਸ ਤੋਂ ਬਾਅਦ ਇਸ ਦਰਿਆ ਦੇ ਵਿੱਚ ਸੱਟੀ ਜਾਏਗੀ ਇਹ ਗੱਠ। ਤਕਰੀਬਨ 100-150 ਤੋੜਾ ਇਕੱਠਾ ਮਿੱਟੀ ਦਾ ਭਰ ਕੇ ਇਸ ਤਰ੍ਹਾਂ ਦਰਿਆ ਦੇ ਵਿੱਚ ਸੱਟਿਆ ਜਾਂਦਾ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦੇਖੋ ਸੰਗਤ ਜੀ, ਇਸ ਤਰ੍ਹਾਂ ਜਿਹੜੇ ਦਰਿਆ, ਉਹ ਦੇਖੋ, ਉਹ ਗਈ ਜੇ ਗੱਠ ਨੀਚੇ। 150 ਤੋੜਾ ਆ, 150। ਇਹ ਵਾਲਾ ਜਿਹੜਾ ਨੀਚੇ ਭੇਜਿਆ ਗਿਆ 150 ਤੋੜਾ, ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚੋਂ ਤੁਹਾਨੂੰ ਲੱਭ ਨਹੀਂ ਰਿਹਾ। ਇਸ ਤਰ੍ਹਾਂ ਸੰਗਤਾਂ ਦੇ ਵੱਲੋਂ ਤਕਰੀਬਨ 10 ਦਿਨ ਤੋਂ ਲਗਾਤਾਰ 150-150 ਤੋੜਾ ਭਰ ਕੇ ਮਿੱਟੀ ਦਾ ਇਸ ਤਰ੍ਹਾਂ ਸੁੱਟਿਆ ਜਾ ਰਿਹਾ ਤੇ ਫਿਰ ਜਾ ਕੇ ਹੁਣ ਤੱਕ ਇੱਥੋਂ ਤੱਕ ਜਿਹੜੇ ਪਹੁੰਚੇ ਆ। ਇਸ ਤਰ੍ਹਾਂ ਜਿਹੜਾ ਬਚਾਅ ਹੁੰਦਾ ਆ। ਸਾਰੀ ਸੰਗਤ ਨੂੰ ਬੇਨਤੀ ਆ, ਵੀਡੀਓ ਨਾਲ ਦੀ ਨਾਲ ਸ਼ੇਅਰ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ, ਇੱਕ ਇੱਕ ਸ਼ੇਅਰ ਜਿਹੜਾ ਆ ਉਹ ਫਿਰੋਜ਼ਪੁਰ ਦੇ ਇਲਾਕੇ ਦੀ ਮਦਦ ਕਰੇਗਾ। ਤੇ ਆਪ ਜੀ ਨੂੰ ਜਿਵੇਂ ਦੱਸਿਆ ਕਿ ਬਹੁਤ ਸੰਗਤਾਂ ਜਿਹੜੀਆਂ ਆ ਆਪ ਮੁਹਾਰੇ ਚੱਲ ਕੇ ਇੱਥੇ ਆ ਰਹੀਆਂ ਤੇ ਲੇਕਿਨ ਜਿਹੜੀ ਫਿਰੋਜ਼ਪੁਰ ਸ਼ਹਿਰ ਦੇ ਲੋਕਲ ਨਿਵਾਸੀ ਆ ਉਹ ਬਿਲਕੁਲ ਵੀ ਸਾਥ ਨਹੀਂ ਦੇ ਰਹੇ। ਜਿੱਦਾਂ ਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਜਿਹੜਾ ਪਾਣੀ ਆ ਸਿਰਫ ਕਿਸਾਨਾਂ ਨੂੰ ਮਾਰ ਕਰੇਗਾ, ਜ਼ਿਮੀਂਦਾਰਾਂ ਨੂੰ ਮਾਰ ਕਰੇਗਾ, ਪਿੰਡਾਂ ਵਾਲਿਆਂ ਨੂੰ ਮਾਰ ਕਰੇਗਾ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਜੇਕਰ ਇਹ ਵਾਲਾ ਬੰਨ ਟੁੱਟਦਾ ਹੈ ਤੇ ਤੁਹਾਡੀਆਂ ਦੁਕਾਨਾਂ ਵੀ 10-10 ਫੁੱਟ ਤੱਕ ਮਿੱਤਰੋ ਡੁੱਬ ਜਾਣਗੀਆਂ। ਵਾਹਿਗੁਰੂ। ਆ ਤੁਸੀਂ ਦੇਖ ਸਕਦੇ ਹੋ ਲਗਾਤਾਰ ਨੌਜਵਾਨ ਬਜ਼ੁਰਗ ਸਾਰੇ ਲੱਗੇ ਹੋਏ ਆ। ਅੱਜ ਹੁਣ ਤੁਹਾਨੂੰ ਦਿਖਾਉਣੇ ਆ ਇੱਥੋਂ ਦਾ ਹੋਰ ਧਾਮ ਜਾਮ ਕਿਸ ਤਰ੍ਹਾਂ ਜਿਹੜੀਆਂ ਸੇਵਾਵਾਂ ਆ ਉਹ ਕੀਤੀਆਂ ਜਾ ਰਹੀਆਂ। ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਸੰਗਤ ਆਪਣਾ ਦਸਵੰਧ ਭੇਜ ਰਹੀ ਆ ਸੋਚ ਸਮਝ ਕੇ ਸਹੀ ਜਗ੍ਹਾ ਤੇ ਭੇਜੋ। ਬਹੁਤ ਜ਼ਿਆਦਾ ਮਹਾਰਥੀ ਆ ਜਿਹੜੇ ਤੁਹਾਨੂੰ ਲੁੱਟਣ ਵਾਸਤੇ ਬੈਠੇ ਹੋਏ ਆ ਤੇ ਉਸ ਚੀਜ਼ ਦਾ ਵੀ ਥੋੜਾ ਬਚਾਅ ਕੀਤਾ ਜਾਵੇ। ਜਿਹੜੇ ਵਿਸ਼ਵਾਸ ਵਾਲੇ ਬੰਦੇ ਆ, ਤੁਸੀਂ ਸੇਵਾ ਉਹਨਾਂ ਤੱਕ ਹੀ ਪਹੁੰਚਦਾ ਕਰੋ। ਆਹ ਦੇਖੋ ਜੀ, ਇਸ ਤਰ੍ਹਾਂ ਜਿਹੜਾ ਤੋੜੇ ਭਰ ਭਰ ਕੇ ਉਥੇ 150-200 ਤੋੜੇ ਦੀ ਇਕੱਠੀ ਤਹਿ ਲਾਈ ਜਾਂਦੀ ਹੈ ਭਰ ਕੇ ਮਿੱਟੀ ਦੀ। ਫਿਰ ਉਸ ਤੋਂ ਬਾਅਦ ਉਹ ਜਿਹੜੇ ਤੋੜੇ ਆ ਅੰਦਰ ਸੱਟੇ ਜਾਂਦੇ ਆ। ਦੇਖੋ ਨੌਜਵਾਨ ਕਿਸ ਤਰ੍ਹਾਂ ਜੋਸ਼ ਦੇ ਵਿੱਚ ਲੱਗੇ ਹੋਏ ਆ ਸਾਡੇ ਫਿਰੋਜ਼ਪੁਰ ਇਲਾਕੇ ਨੂੰ ਬਚਾਉਣ ਦੇ ਲਈ। ਆਹ ਦੇਖੋ ਜੀ, ਉਹ ਨੌਜਵਾਨਾਂ ਨੇ 150 ਤੋੜਾ ਜਿਹੜਾ ਹੋਰ ਅੰਦਰ ਦਰਿਆ ਦੇ ਵਿੱਚ ਸੱਟ ਦਿੱਤਾ ਹੈ। ਇਹ ਜੀ ਫਿਰੋਜ਼ਪੁਰ ਬੀਬਕੇ ਦੀ ਤਾਜ਼ਾ ਖਬਰ ਆਪ ਜੀ ਨੂੰ ਦਿਖਾ ਰਹੇ ਹਾਂ। ਪਾਣੀ ਕੱਲ ਨਾਲੋਂ ਹੋਰ ਵੱਧ ਚੁੱਕਾ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਇਸ ਇਲਾਕੇ ਦੇ ਵਿੱਚ ਆ ਕੇ ਮਦਦ ਕਰੋ।
ਕਿਉਂਕਿ ਪਛੋਤਾਇਆ ਕਿਆ ਕਰੇ, ਚਿੜੀਆਂ ਚੁਗ ਗਈ ਖੇਤ। ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ, ਕਮੈਂਟਾਂ ਵਿੱਚ ਇਕੱਲੇ ਵਾਹਿਗੁਰੂ ਵਾਹਿਗੁਰੂ ਲਿਖਣ ਦਾ ਕੋਈ ਫਾਇਦਾ ਨਹੀਂ, ਬਾਅਦ ਵਿੱਚ ਜੇਕਰ ਨੁਕਸਾਨ ਹੋ ਜਾਂਦਾ ਤਾਂ। ਆ ਤੁਸੀਂ ਦੇਖ ਸਕਦੇ ਹੋ, ਤਕਰੀਬਨ ਪਿਛਲੇ 10 ਦਿਨਾਂ ਤੋਂ ਲਗਾਤਾਰ ਲੱਗੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਠੀਕ ਠਾਕ ਹੈ ਜੀ?
ਠੀਕ ਠਾਕ, ਵਧੀਆ ਜੀ।
ਲੁੱਟੀਆਂ ਦੇ ਸੇਵਾ। ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸੰਗਤ ਨੂੰ ਕੱਲ ਵੀਡੀਓ ਇੱਕ ਪਾਈ ਸੀਗੀ ਕਿ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਪਾਣੀ ਦੀ ਸਥਿਤੀ ਜਿਹੜੀ ਆ ਬਹੁਤ ਜ਼ਿਆਦਾ ਡਾਵਾਂਡੋਲ ਹੋ ਗਈ ਆ, ਬਹੁਤ ਜ਼ਿਆਦਾ ਪਾਣੀ ਜਿਹੜਾ ਆ ਚੁੱਕਿਆ। ਪਹਿਲਾਂ 300 ਕਿਊਸਿਕ ਪਾਣੀ ਸੀ, ਹੁਣ ਤਕਰੀਬਨ 3.25 ਤੋਂ 3.5 ਲੱਖ ਜਿਹੜਾ ਕਿਊਸਿਕ ਪਾਣੀ ਜਿਹੜਾ ਹੋਰ ਛੱਡ ਦਿੱਤਾ ਗਿਆ ਆ, ਜਿਹਦੇ ਕਰਕੇ ਪਾਣੀ ਦਾ ਪੱਧਰ ਜਿਹੜਾ ਆ ਹੋਰ ਵੱਧ ਚੁੱਕਿਆ। ਤੇ ਕੱਲ ਮਲੇਰਕੋਟਲੇ ਦੀਆਂ ਸੰਗਤਾਂ ਨੇ ਵੀਡੀਓ ਆਪਣੀ ਦੇਖੀ ਲਾਈਵ ਚੱਲਦੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਦੇਖੋ ਸੰਗਤ ਜੀ ਕਿੰਨਾ ਫਰਕ ਪੈਂਦਾ ਆ। ਲਾਈਵ ਵੀਡੀਓ ਕੱਲ ਦੇਖੀ ਹੈ ਤੇ ਸੰਗਤ 5000 ਤੋੜਾ ਇਕੱਠਾ ਕਰਕੇ, 5000 ਦੀ ਗਿਣਤੀ ਥੋੜੀ ਨਹੀਂ ਹੁੰਦੀ, 5000 ਤੋੜਾ ਇਕੱਠਾ ਕਰਕੇ ਲੈ ਕੇ ਆਈ ਇੱਥੇ। ਮਲੇਰਕੋਟਲੇ ਦੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆਂ। ਬਾਬਾ ਜੀ ਕਿਰਪਾ ਕਰਨ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਜਿਹੜੀਆਂ ਗੱਠਾਂ ਆ, ਇਸ ਤਰ੍ਹਾਂ ਜਿਹੜੀਆਂ ਗੱਠਾਂ ਆ ਉਹ ਬੰਨੀਆਂ ਜਾਂਦੀਆਂ ਆ, ਫਿਰ ਉਸ ਤੋਂ ਬਾਅਦ ਗੱਠਾਂ ਜਿਹੜੀਆਂ ਦਰਿਆ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।